ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਜੀ ਆਪਣੇ ਪਿਤਾ ਮਹਿਤਾ ਕਾਲੂ ਜੀ ਦਾ ਕਹਿਣਾ ਮੰਨ ਕੇ ਹਰ ਰੋਜ਼ ਗਾਵਾਂ ਮੱਝਾਂ ਬਾਹਰ ਖੇਤਾਂ ਵਿੱਚ ਚਰਾਉਣ ਵਾਸਤੇ ਲੈ ਜਾਂਦੇ ਸਨ। ਮੱਝਾਂ ਖੇਤਾਂ ਵਿੱਚ ਚਰਦੀਆਂ ਰਹਿੰਦੀਆਂ ਤੇ ਆਪ ਪ੍ਰਭੂ ਦੇ ਪਿਆਰ ਵਿੱਚ ਤੇ ਬੰਦਗੀ ਵਿੱਚ ਲੱਗੇ ਰਹਿੰਦੇ ਸਨ। ਇੱਕ ਦਿਨ ਮੱਝਾਂ ਗਾਵਾਂ ਕਿਸੇ ਜ਼ਿਮੀਂਦਾਰ ਦੇ ਖੇਤਾਂ ਵਿੱਚ ਜਾ ਵੜੀਆਂ ਤੇ ਫਸਲ ਖਾ ਗਈਆਂ। ਕੁਦਰਤੀ ਜ਼ਿਮੀਂਦਾਰ ਆਪਣੇ ਖੇਤਾਂ ਵੱਲ ਆਇਆ। ਉਸਨੇ ਵੇਖਿਆ ਕਿ ਗੁਰੂ ਨਾਨਕ ਦੀਆਂ ਮੱਝੀਆਂ ਗਾਵਾਂ ਨੇ ਉਸ ਦਾ ਸਾਰਾ ਖੇਤ ਉਜਾੜ ਦਿੱਤਾ ਹੈ। ਉਸ ਨੂੰ ਬੜੀ ਚਿੰਤਾ ਲੱਗ ਗਈ ਕਿ ਮੈਂ ਹੁਣ ਕਿਵੇਂ ਗੁਜ਼ਾਰਾ ਕਰਾਂਗਾ ਤੇ ਆਪਣਾ ਪਰਿਵਾਰ ਕਿਵੇਂ ਪਾਲਾਂਗਾ। ਫਸਲ ਤਾਂ ਹੁਣ ਖੇਤ ਵਿੱਚੋਂ ਮਿਲੇਗੀ ਨਹੀਂ। ਉਹ ਜ਼ਿਮੀਂਦਾਰ ਤੇਜ਼ੀ ਨਾਲ ਦੌੜ ਕੇ ਰਾਏ ਬੁਲਾਰ ਜੀ ਦੇ ਕੋਲ ਆ ਹਾਜ਼ਰ ਹੋਇਆ ਤੇ ਕਹਿਣ ਲੱਗਾ, ਰਾਏ ਬੁਲਾਰ ਜੀ, ਮੈਂ ਉੱਜੜ ਗਿਆ, ਮੈਂ ਲੁੱਟਿਆ ਗਿਆ। ਆਪ ਜੀ ਦੇ ਪਟਵਾਰੀ ਕਾਲੂ ਜੀ ਦੇ ਪੁੱਤਰ ਨੇ ਮੇਰੀ ਸਾਤੀ ਸਾਰੀ ਖੇਤੀ ਉਜਾੜ ਦਿੱਤੀ ਹੈ। ਉਸ ਦੀਆਂ ਗਾਵਾਂ ਮੱਝਾਂ ਨੇ ਮੇਰਾ ਸਾਰਾ ਹਰਾ ਭਰਾ ਖੇਤ ਖਾ ਲਿਆ ਹੈ। ਹੁਣ ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਪੇਟ ਪਾਲਾਂਗਾ। ਮੇਰਾ ਨੁਕਸਾਨ ਕਾਲੂ ਜੀ ਤੋਂ ਭਰਵਾਇਆ ਜਾਵੇ। ਰਾਏ ਬੁਲਾਰ ਨੇ ਮਹਿਤਾ ਕਾਲੂ ਨੂੰ ਬੁਲਾ ਭੇਜਿਆ। ਮਹਿਤਾ ਕਾਲੂ ਜੀ ਆਏ ਤਾਂ ਰਾਏ ਬੁਲਾਰ ਨੇ ਕਿਹਾ, ਮਹਿਤਾ ਜੀ, ਇਹ ਜ਼ਿਮੀਂਦਾਰ ਆਖਦਾ ਹੈ ਇਸ ਦਾ ਬਹੁਤ ਨੁਕਸਾਨ ਹੋ ਗਿਆ ਹੈ। ਇਸ ਦੀਆਂ ਹਰੀਆਂ ਭਰੀਆਂ ਕਣਕਾਂ ਤੁਹਾਡੀਆਂ ਗਊਆਂ ਤੇ ਮੱਝੀਆਂ ਖਾ ਗਈਆਂ ਹਨ। ਇਸ ਦਾ ਹਰਜਾਨਾ ਭਰ ਦਿਓ। ਕਾਲੂ ਜੀ ਚਿੰਤਾਤੁਰ ਹੋ ਗਏ। ਰਾਏ ਜੀ ਨੂੰ ਕਹਿਣ ਲੱਗੇ, ਰਾਏ ਜੀ, ਮੈਂ ਕੀ ਕਰਾਂ? ਨਾਨਕ ਨੂੰ ਪੜ੍ਹਨ ਭੇਜਿਆ, ਉੱਥੇ ਪੜ੍ਹਿਆ ਨਹੀਂ। ਮੱਝੀਆਂ ਚਰਾਉਣ ਭੇਜਿਆ ਤਾਂ ਇਹ ਉਲਾਮਾ ਲੈ ਕੇ ਆਇਆ ਹੈ। ਦੱਸੋ ਮੈਂ ਕੀ ਕਰਾਂ? ਗੱਲਬਾਤ ਕਰਦੇ ਕਰਦੇ ਉੱਥੇ ਬਹੁਤ ਸਾਰੇ ਲੋਕੀ ਇਕੱਠੇ ਹੋ ਗਏ। ਲੋਕਾਂ ਵਿੱਚ ਆਪਸ ਵਿੱਚ ਗੱਲਬਾਤ ਹੋਣ ਲੱਗ ਪਈ। ਵਿੱਚੋਂ ਹੀ ਇੱਕ ਦੋ ਸਿਆਣੇ ਬੰਦਿਆਂ ਨੇ ਰਾਏ ਬੁਲਾਰ ਜੀ ਨੂੰ ਕਿਹਾ, ਰਾਏ ਜੀ, ਹਰਜਾਨਾ ਭਰਨ ਤੋਂ ਪਹਿਲਾਂ ਇਹ ਤਾਂ ਵੇਖ ਲਵੋ ਕਿ ਨੁਕਸਾਨ ਕਿੰਨਾ ਕੁ ਹੋਇਆ ਹੈ। ਰਾਏ ਬੁਲਾਰ ਨੂੰ ਇਹ ਗੱਲ ਚੰਗੀ ਲੱਗੀ। ਉਸਨੇ ਆਪਣੇ ਦੋ ਪਿਆਦੇ ਉਸ ਜ਼ਿਮੀਂਦਾਰ ਦੇ ਨਾਲ ਖੇਤਾਂ ਵੱਲ ਭੇਜੇ ਤੇ ਕਿਹਾ, ਵੇਖ ਕੇ ਆਓ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਪਿਆਦੇ ਗਏ। ਉਹਨਾਂ ਨੇ ਆ ਕੇ ਦੱਸਿਆ ਕਿ ਇਸ ਦਾ ਖੇਤ ਤਾਂ ਹਰਾ ਭਰਾ ਖੜ੍ਹਾ ਹੈ, ਹੈਰਾਨੀ ਦੀ ਗੱਲ ਹੈ, ਕੁਝ ਵੀ ਨਹੀਂ ਉੱਜੜਿਆ। ਰਾਏ ਬੁਲਾਰ ਜੀ ਨੇ ਉਸ ਜ਼ਿਮੀਂਦਾਰ ਨੂੰ ਕਿਹਾ, ਕਿਉਂ ਭਾਈ, ਜੋ ਪਿਆਦੇ ਆਖਦੇ ਹਨ ਸਹੀ ਹੈ ਕਿ ਗਲਤ ਹੈ? ਜ਼ਿਮੀਂਦਾਰ ਨੇ ਕਿਹਾ, ਜੀ ਇਹ ਸੱਚ ਆਖਦੇ ਨੇ। ਰਾਏ ਬੁਲਾਰ ਜੀ ਨੇ ਗੁੱਸੇ ਹੋ ਕੇ ਕਿਹਾ ਕਿ ਤੂੰ ਫਿਰ ਝੂਠੀ ਸ਼ਿਕਾਇਤ ਕਿਉਂ ਕੀਤੀ ਹੈ? ਉਹ ਕਹਿਣ ਲੱਗਾ, ਇਹ ਮੁੰਡਾ ਕੋਈ ਕਰਾਮਾਤੀ ਹੈ, ਇਹ ਜੋਗੀਆਂ ਨਾਥਾਂ ਕੋਲ ਬਹਿੰਦਾ ਉੱਠਦਾ ਹੈ, ਜ਼ਰੂਰ ਇਸਨੇ ਕੋਈ ਜੰਤਰ ਮੰਤਰ ਕੀਤਾ ਹੈ। ਮੈਨੂੰ ਤਾਂ ਖੇਤ ਉਜੜੇ ਹੋਏ ਨਜ਼ਰ ਆਏ ਸਨ, ਪਰ ਹੁਣ ਪਹਿਲਾਂ ਵਾਂਗ ਹੀ ਹਰੇ ਭਰੇ ਖੜ੍ਹੇ ਹਨ।
ਹੁਣ ਰਾਏ ਬੁਲਾਰ ਜੀ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਰੱਬ ਦਾ ਰੂਪ ਹੈ ਇਹ ਨਾਨਕ, ਕੋਈ ਸਧਾਰਨ ਬਾਲਕ ਨਹੀਂ ਹੈ, ਇਹ ਰੱਬ ਦਾ ਪਿਆਰਾ ਹੈ, ਕੋਈ ਔਲੀਆ ਹੈ। ਰਾਏ ਬੁਲਾਰ ਜੀ ਦੇ ਮਨ ਵਿੱਚ ਗੁਰੂ ਨਾਨਕ ਦੇਵ ਜੀ ਲਈ ਪਿਆਰ ਤੇ ਸਤਿਕਾਰ ਹੋਰ ਵੀ ਵੱਧ ਗਿਆ। ਸੰਗਤ ਜੀ, ਇਸ ਪਾਵਨ ਸਥਾਨ ਤੇ ਗੁਰਦੁਆਰਾ ਕਿਆਰਾ ਸਾਹਿਬ ਸੁਸ਼ੋਭਿਤ ਹੈ। ਇਹ ਗੁਰਦੁਆਰਾ ਪਾਕਿਸਤਾਨ ਵਿੱਚ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।